ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਤੇ ਚਾਰ ਦੰਦ ਕੱਟਿਆਂ ਦਾ ਮੁਕਾਬਲਾ ਚੱਲ ਰਿਹਾ ਆ ਨੀਲੀ ਰਾਵੀ ਦੇ ਵਿੱਚ, ਤੇ ਇਹਦਾ ਰਿਜ਼ਲਟ ਆ ਤੁਹਾਨੂੰ ਵਿਖਾਉਂਦੇ ਆ। ਜਿਹੜੇ ਕੱਟੇ ਲਾਈਨ ਅਪ ਕੀਤੇ ਆ, ਸਾਰੇ ਸਕਰੀਨ 'ਚ ਦਿਖ ਰਹੇ ਤੁਹਾਨੂੰ, ਇੱਕ ਤੋਂ ਇੱਕ ਵੱਧ ਕੇ ਆ। ਤੇ ਜਿਹੜੇ ਵੀਰ ਨਵੇਂ ਜੁੜੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਵੀ ਆਪਾਂ ਨੀਲੀ ਰਾਵੀ ਦੇ ਜਿਹੜੇ ਕੱਟੇ ਆ, ਇਹਨਾਂ ਦਾ ਰਿਜ਼ਲਟ ਜਿਹੜਾ ਆ ਰਿਹਾ ਤੁਹਾਨੂੰ ਵਿਖਾ ਸਕੇ ਵੀ ਜਿਹੜਾ ਤੁਸੀਂ ਇਹ ਵੀਡੀਓ ਵੇਖ ਕੇ ਨਸਲ ਸੁਧਾਰ ਕਰ ਸਕੋ। ਵੀ ਨਸਲ ਸੁਧਾਰ ਦਾ ਖੁੱਲ੍ਹ ਤੁਸੀਂ ਆਪਦਾ ਦਿਮਾਗ ਵੀ ਵਰਤਣਾ ਹੈ। ਦਿਮਾਗ ਮੈਂ ਤਾਂ ਕਹਿ ਰਿਹਾ ਵੀ ਕੀ ਇਹ ਜਿਹੜੇ ਸੁੰਦਰਤਾ ਵਾਲੇ ਬੱਚੇ ਵਾਲੇ ਹੁੰਦੇ ਨਾ, ਉਹ ਦੁੱਧ 'ਚ ਨਹੀਂ ਹੁੰਦੇ ਵਾਲੇ। ਇਹ ਵੀ ਚੀਜ਼ ਤੁਸੀਂ ਮਾੜਾ ਖਿਆਲ ਰੱਖਿਓ, ਜੇ ਬਾਹਲੇ ਸੁੰਦਰਤਾ 100 ਜੇ ਸਾਹਣ ਸੋਹਣਾ ਆ, ਉਹਦੇ ਵਿੱਚ ਇੱਕ ਦੇ ਬੱਚੇ ਦੁੱਧ ਵਾਲੇ ਹੋਣਗੇ ਤੇ ਅਦਰਵਾਈਜ਼ ਦੁੱਧ ਵਾਲੇ ਸਾਰੇ ਬੱਚੇ ਨਹੀਂ ਹੁੰਦੇ ਹੈਗੇ। ਤੁਸੀਂ ਇਹ ਚੀਜ਼ ਦਾ ਵੀ ਖਿਆਲ ਰੱਖ ਕੇ ਸੀਮਨ ਯੂਜ਼ ਕਰਨਾ ਆ। ਇਕੱਲਾ ਇਹ ਨਹੀਂ ਆਖਣਾ ਗਾ ਵੀ ਇਹ ਸਾਹਣ ਸੋਹਣੇ ਆ ਵੀ ਤੁਸੀਂ ਵੀ ਆਪਾਂ ਦੁੱਧ ਦੇ ਦੇਣਗੇ ਪਸ਼ੂ, ਇਹ ਗਰੰਟੀ ਨਹੀਂ। ਦੁੱਧ ਦੇ ਵੀ ਸਕਦੇ ਆ ਤੇ ਨਹੀਂ ਵੀ ਦੇ ਸਕਦੇ। ਇਹ ਤੁਸੀਂ ਇਹਨਾਂ ਮਾਵਾਂ ਧੀਆਂ ਦਾ ਪਿਛੋਕੜ ਤੱਕ ਇਹਨਾਂ ਦਾ ਰਿਕਾਰਡ ਚੂਜ਼ ਕਰਕੇ ਫੇਰ ਤੁਸੀਂ ਸੀਮਨ ਵਰਤਿਓ ਉਹਨਾਂ ਦਾ ਅੱਗੇ ਲੈ ਕੇ ਜਾਂ ਕ੍ਰੋਸਿੰਗ ਕਰਾਇਓ। ਜ਼ਰੂਰੀ ਨਹੀਂ ਵੀ ਇਹ ਦੁੱਧ ਦੇਣ ਵੀ, ਕਿਉਂਕਿ ਆਪਾਂ ਸੁਹੱਪਣ ਵੇਖ ਕੇ ਟੀਕੇ ਲਵਾ ਲੈਂਦੇ ਹਾਂ ਤੇ 5 ਸਾਲਾਂ ਨੂੰ ਸਾਂਭੀ ਜਾਂਦੇ ਹਾਂ, ਤੇ ਜਦੋਂ ਪਸ਼ੂ ਦੁੱਧ ਨਹੀਂ ਆਉਂਦਾ ਗਾ, ਫਿਰ ਆਪਾਂ ਨੇ ਯਾਰ ਵੀ ਇਹ ਮੁੱਲ ਮਾੜਾ ਸੀ, ਫਿਰ ਬਾਈ ਮਾੜਾ ਬਾਅਦ ਚ ਕਹਿਣ ਦਾ ਕੋਈ ਫਾਇਦਾ ਨਹੀਂ ਗਾ। ਤੇ ਇਹ ਜਿਹੜਾ ਰਿਜ਼ਲਟ ਆਉਂਦਾ ਆ ਵੀ ਬਿਊਟੀ ਕੰਪੀਟੀਸ਼ਨ ਦੇ ਵਿੱਚ ਚਾਰ ਦੰਦ 'ਚ ਤੁਹਾਨੂੰ ਵਿਖਾਉਂਦੇ ਆ, ਤੇ ਜੁੜੇ ਰਹਿਣਾ ਐਂਡ ਤੱਕ, ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸਾਂਗੇ ਵੀ ਕਿਹੜਾ ਬੁੱਲ ਕਿਹੜੇ ਨੰਬਰ 'ਤੇ ਆਉਂਦਾ ਹੈ। 900 ਚੁੱਕਿਆ ਆ ਪਹਿਲੇ ਨੰਬਰ ਵਾਲਾ ਬੁੱਲ, ਤੇ ਦੇਖ ਸਕਦੇ ਹੋ ਬਹੁਤ ਸ਼ਾਨਦਾਰ ਬੁੱਲ ਆ।
ਆਲਮਦੀਪ ਆਇਆ ਮੇਰੇ ਨਾਲ, ਮੈਨੂੰ ਮਿਲਾਈ ਮੜਾ ਜਿਹਾ, ਕਿੱਥੇ ਆ ਉਹ? ਸਿੱਧੇ ਹੋ ਜਾਈਏ ਨਾ ਆਪਾਂ ਨੂੰ।
ਅਜੂਬੇ ਦਾ ਬੱਚਾ ਜੀ।
ਰਾਣਾ ਸਾਹਿਬ ਬਹੁਤ ਕਮਜ਼ੋਰ ਸੀ, ਉਮੀਦ ਨਹੀਂ ਸੀ ਇਹੋ ਜਿਹਾ ਬਣ ਜੇ। ਇਹਨਾਂ ਨੇ ਜੂਬੇ ਦੇ ਬੱਚੇ ਕਰਕੇ ਰੱਖਿਆ ਸੀ, ਪਰ ਪੂਰਾ ਸਿਰਾ ਲਾਤਾ। ਚੜੇਕ ਵੀ ਚੈਂਪੀਅਨ ਬਣਿਆ ਸੀ ਚਾਰ ਦੰਦ, ਜਿੱਥੇ ਵੀ ਚਾਰ ਦੰਦ ਚੈਂਪੀਅਨ।
ਹਾਂਜੀ ਸਰ, ਪਲੀਜ਼ ਸਾਹਮਣੇ ਵੇਖੋ।
ਇੱਕ ਨਾ ਆਪਣੇ ਐ ਕਰੋ ਗਰੁੱਪ ਦੇ ਨਾਲ ਨਾ।
ਲੋ, ਸੈਕਿੰਡ ਪੋਜੀਸ਼ਨ ਅਲਬਖਸ਼ ਦਾ ਬੱਚਾ।
ਪਿੰਡ ਭਾਵਾ ਜੀ, ਪਿੰਡ ਭਾਵਾ, ਪਿੰਡ ਭਾਵਾ, ਜ਼ਿਲ੍ਹਾ ਮਾਨਸਾ।
ਇਸ ਚੈਨਲ ਤੇ ਆਪਣੀ ਵੀਡੀਓ ਵੀ ਪਹਿਲਾਂ ਪਾਈ ਸੀ ਆਪਾਂ, ਤੇ ਬਹੁਤ ਸ਼ਾਨਦਾਰ, ਬਹੁਤ ਖੂਬਸੂਰਤ ਬੋਲਿਆ ਤੇ ਖੂਬਸੂਰਤੀ ਵੇਖੀ ਪੈਂਦੀ ਆ।
ਪਿੱਛੋਂ ਪਿੱਛੇ ਕਰਕੇ
ਅਲਬਖਸ਼ ਦੀ ਬਿਲਕੁਲ ਕਾਪੀ ਹੈ ਜੀ ਇਹ। ਤੇ ਰਾਣਾ ਗੁਰਜੀਤ ਜੀ ਇਹਨਾਂ ਦੇ ਫੁੱਲ ਬੰਨ ਘਟੇ ਹੋਣੇ ਜੀ, ਤੇ ਬਹੁਤ ਖੂਬਸੂਰਤ ਬੱਚਾ ਜੀ।
ਆ ਜਾਓ ਅੱਗੇ।
ਦੋਸਤੋ, ਇਹ ਆ ਗਿਆ ਤੀਜੇ ਨੰਬਰ ਤੇ।
ਤੀਜੇ ਨੰਬਰ ਤੇ ਜੀ।
ਬਹੁਤ ਖੂਬਸੂਰਤ ਬੋਲਿਆ,
ਪਰਮ ਇੱਧਰ ਦੀ ਆ ਜਾ।
ਇੱਕ ਤੋਂ ਇੱਕ।
BFA team ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਤੇ ਸਾਰੇ ਜਿੰਨੇ ਪਸ਼ੂ ਪਾਲਕ ਆ, ਜਿਹੜੇ ਬੁੱਲਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਇਹਨਾਂ ਦੇ ਬਹੁਤ ਬਹੁਤ ਮੁਬਾਰਕਾਂ ਜੀ ਸਾਰੀ ਟੀਮ ਵੱਲੋਂ।
ਆ ਗਿਆ।
ਹਾਂਜੀ ਦੋਸਤੋ, ਇਹ ਆ ਸੈਕਿੰਡ ਪੋਜੀਸ਼ਨ ਤੇ ਅਲਬਖਸ਼ ਦਾ ਬੱਚਾ ਜੀ। ਵੀਰ ਜੀ, ਕਿੰਨੀ ਕੁ ਖੁਸ਼ੀ ਹੋ ਰਹੀ ਆ?
ਨਹੀਂ, ਵਧੀਆ ਖੁਸ਼ੀ ਹੋਈ।
ਖੁਸ਼ੀ ਹੋ ਰਹੀ ਜੀ।
ਬਾਕੀ ਆਪਾਂ ਵੀਡੀਓ ਪਹਿਲਾਂ ਵੀ ਬਣਾਈ ਸੀ।
ਹਾਂਜੀ ਦੋਸਤੋ, ਦੇਖ ਸਕਦੇ ਹੋ ਬੁੱਲ ਦੀ ਖੂਬਸੂਰਤੀ ਵੇਖੀ ਬਣਦੀ ਆ, ਤੇ ਇਹ ਰਿੰਗ ਦੇ ਵਿੱਚ ਬਾਕੀ ਬੁੱਲਾਂ ਨੂੰ ਪਛਾੜਦਾ ਹੋਇਆ ਸੈਕਿੰਡ ਪੋਜੀਸ਼ਨ ਨੇ ਹਾਸਲ ਕੀਤੀ ਆ।
ਤੇ ਵੀਰ ਜੀ, ਆਪਣਾ ਇੱਕ ਵਾਰੀ ਨਾਂ ਦੱਸ ਦਿਓ ਆਪਣਾ ਜੀ।
ਪਾਲਾ ਬੱਲਰਾ ਜੀ।
ਤੇ ਪਿੰਡ?
ਭਾਵਾ ਜੀ।
ਤੇ ਜ਼ਿਲ੍ਹਾ?
ਮਾਨਸਾ।
ਮਾਨਸਾ ਜੀ। ਲਓ ਦੋਸਤੋ, ਬਹੁਤ ਖੂਬਸੂਰਤ ਬੱਚਾ ਆ ਜਿਹੜਾ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਆ ਤੇ ਖੂਬਸੂਰਤੀ ਵੇਖੇ ਹੀ ਬਣਦੀ ਆ ਵੀ ਨੀਲੀ ਰਾਵੀ ਦੇ ਇੱਕ ਤੋਂ ਇੱਕ ਟੌਪ ਵੱਲ ਪਹੁੰਚੇ ਆ।
ਵਧਾਈਆਂ ਸਭ।
ਤੇ ਐਲਬਕਸ ਬੁੱਲ ਦੀ ਬਿਲਕੁਲ ਕਾਪੀ ਆ, ਸੇਮ ਟੂ ਸੇਮ ਆ ਬੁੱਲ ਆ ਤੇ ਇਹਦੀ ਬੋਡੀ ਸਟਰਕਚਰ ਆ ਦੇਖੇ ਹੀ ਬਣਦਾ ਆ। ਬੈਕ ਤੋਂ ਦੇ ਸਕਦੇ ਹੋ। ਹਾਂਜੀ ਵੀਰ ਜੀ, ਤੁਹਾਡਾ ਬੱਚਾ ਪਹਿਲੇ ਨੰਬਰ ਤੇ ਆਇਆ ਤੇ ਬਹੁਤ ਮੁਬਾਰਕਾਂ। ਤੇ ਕਿਹੜੇ ਪਿੰਡ ਤੋਂ ਆਪਾਂ ਜੀ?
ਅਸੀਂ ਫਿਰੋਜ਼ਪੁਰ ਤੋਂ ਆਏ।
ਫਿਰੋਜ਼ਪੁਰ ਤੋਂ ਜੀ। ਤੇ ਕੀ ਪਿੰਡ ਤੁਹਾਡਾ ਨਾਂ?
ਆਪਣਾ ਪਿੰਡ ਲੋਹਗੜ੍ਹ, ਬਸਤੀ ਕਿਸ਼ਨਪੁਰਾ ਜੀ।
ਤੇ ਜਿਹੜਾ ਇਹ ਬੱਚਾ ਆਇਆ, ਇਹ ਕਿਹੜੇ ਬੁੱਲ ਦਾ ਬੱਚਾ ਹੈ?
ਅਜੂਬੇ ਬੁੱਲ ਦਾ ਹੀ ਹੈ।
ਅਜੂਬੇ ਬੁੱਲ ਦਾ ਜੀ। ਤੇ ਲਗਭਗ ਹੋਊਗਾ 3 ਸਾਲਾਂ ਦੇ ਗੇੜ ਚ?
ਹਾਂਜੀ, ਚਾਰ ਦੰਦ ਹੈ ਜੀ।
ਚਾਰ ਦੰਦ ਹੋ ਜਾ, 3 ਸਾਲ ਲਗਭਗ ਹੋਊਗਾ। ਤੇ ਇਹਦੀ ਮਾਂ ਦਾ ਦੁੱਧ ਦਾ ਉੱਪਰ ਉੱਪਰ ਕੀ ਰਿਕਾਰਡ ਹੈ?
17 ਤੋਂ 18 ਕਿਲੋ ਹੈ।
ਕੋਈ ਲੈਬ ਚਵਾਈ ਕਰਾਈ ਜਾਂ ਘਰ ਦਾ ਹੀ ਹੈ?
ਹੋਈ, ਸ਼ਾਇਦ ਹੋਈ ਪਈ ਐ ਇਸ ਦੀ ਮਾਂ ਦੀ ਲਾਈਵ ਚਵਾਈ।
ਅੱਛਾ ਜੀ।
ਹਾਂ, ਬਾਕੀ ਗਾਹ ਤੋਂ ਤਾਂ ਮੇਲਿਆ ਸ਼ਾਇਦ ਹੋ ਜਾਣਾ, ਸਰਟੀਫਿਕੇਟ ਫਿਰ ਨਾਲ ਹੀ ਆਏਗਾ।
ਚਲੋ, ਬਹੁਤ ਵਧੀਆ ਗੱਲ ਆ।
ਹਾਂਜੀ।
ਠੀਕ। ਤੇ ਇਹ ਤੋਂ ਕੋਈ ਮੰਨ ਲਓ ਵੀ ਤੁਸੀਂ ਛੋਟੀ ਉਮਰ ਦੇ ਵਿੱਚ ਬੱਚਾ ਬੁੱਚਾ ਲੈਣ ਦੀ ਕੋਸ਼ਿਸ਼ ਕੀਤੀ ਕਿ ਕੋਈ ਨਹੀਂ ਆਇਆ ਬੱਚਾ ਜੀ?
ਕੋਈ ਬੱਚਾ ਨਹੀਂ ਲਿਆ ਜੀ।
ਹੈ, ਬੱਚਾ ਕੋਈ ਨਹੀਂ ਆਇਆ। ਕੋਈ ਚਾਰ ਦੰਦ ਹੋ ਗਿਆ ਨਾ ਕੀ ਆਪਾਂ?
ਬੂਟਾ ਸਿੰਘ ਆ ਉਹ, ਹਾਂ, ਬਸਤੀ ਭੱਟੀਆਂ ਵਾਲਿਆਂ ਤੋਂ।
ਹਾਂਜੀ।
ਉਹਨਾਂ ਦੀ ਸੋਚ ਸੀ ਵੀ ਜਦੋਂ ਤੱਕ ਚੈਂਪੀਅਨ ਨਹੀਂ ਚੰਗੀ ਤਰ੍ਹਾਂ ਬਣਦਾ, ਵੈਸੇ ਚੜਿੱਕ ਚੈਂਪੀਅਨ ਰਿਹਾ, ਘਰ ਦੀਆਂ ਚਾਰ ਕੁ ਮੱਝਾਂ ਹੀ ਕਰਾਈਆਂ ਇਹਦੇ ਤੋਂ।
ਜੀ।
ਵੀ ਜਿੰਨਾ ਚਿਰ ਇਹ ਵੱਡੇ ਸਾਨਾਂ ਚੈਂਪੀਅਨ ਨਹੀਂ ਬਣਦਾ, ਉਨਾ ਚਿਰ ਵੀ ਜ਼ਿਆਦਾ ਨਹੀਂ ਇਹਨੂੰ ਕਰਨਾ ਸੀ।
ਅੱਛਾ ਜੀ।
ਹਾਂ, ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਦੂਰੀ ਵਾਰ ਫਿਰ ਚੈਂਪੀਅਨ ਬਣ
ਤੇ ਇਹਦੀ ਮਾਂ ਦਾ ਪਤਾ ਵੀ ਕਿਹੜੇ ਬੁੱਲ ਦੀ ਆ ਉਹ?
ਨਹੀਂ, ਮਾਂ ਦਾ ਬਹੁਤ ਪਤਾ ਨਹੀਂ, ਬਾਕੀ ਉਹ ਬਾਰਡਰ ਤੇ ਆ ਮਾਂ ਦੀ।
ਅੱਛਾ, ਵੀ ਉਹ ਵੀ ਅੱਛਾ, ਵੀ ਬਾਰਡਰ ਲੈਂਡ ਦੀ ਆ।
ਬਹੁਤ ਚੰਗੇ, ਹਾਂਜੀ। ਜਿੱਥੋਂ ਆਪਣਾ ਅਜੂਬੇ ਦਾ ਖਾਨਦਾਨ ਸ਼ੁਰੂ ਹੋਇਆ ਸੀ, ਉੱਥੇ ਹੀ ਇਹਦੀ ਮਾਂ ਹੈ।
ਅੱਛਾ, ਉਸ ਲੈਂਡ ਤੋਂ ਚੱਲਦੀ ਆ ਜੀ।
ਹਾਂਜੀ।
ਤੇ ਵੀਰ ਜੀ, ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
96464 61449।
ਲਓ ਜੀ ਦੋਸਤੋ, ਵੀਰ ਨੰਬਰ ਦਾ ਸਕਰੀਨ ਤੇ, ਤੇ ਕਿਸੇ ਵੀ ਤਰ੍ਹਾਂ ਦੀ ਇਹਦੀ ਬਾਅਦ ਚੋਂ ਜਾਣਕਾਰੀ ਲੈਣੀ ਆ ਤੇ ਇਹਦੇ ਨਾਲ ਤੁਸੀਂ ਫੋਨ ਕਰਕੇ ਸੰਪਰਕ ਵੀਰਾਂ ਨਾਲ ਕਰ ਸਕਦੇ ਹੋ। ਤੇ ਬਹੁਤ ਖੂਬਸੂਰਤ ਆ, ਝੋਟੀ ਦੀ ਹੈਡ ਲੈਂਥ ਲੰਬਾਈ ਦੇਖੇ ਹੀ ਬਣਦੀ ਆ। ਹਾਂਜੀ ਵੀਰ ਜੀ।
ਕਿਹੜੇ ਨਾਲ ਕਰਨਾ ਦੋ?
ਉਹ ਬਾਈ ਨਾਲ।
ਹਾਂਜੀ ਵੀਰ ਜੀ।
ਨੰਬਰ ਤੇ ਸੀਗਾ ਤੁਹਾਡਾ?
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਬਾਈ, ਆਪਣਾ ਐਡਰੈਸ ਦੱਸ ਦਿਓ।
ਐਡਰੈਸ ਬਾਈ, ਪਿੰਡ ਭੈਣੀ ਬਾਗਾ।
ਠੀਕ ਹੈ।
ਜ਼ਿਲ੍ਹਾ ਮਾਨਸਾ।
ਠੀਕ ਹੈ, ਤੇ ਆਪਣਾ ਬੁੱਲ ਇਹ ਕਿਹੜੇ ਨੰਬਰ ਤੇ ਆਇਆ ਬਾਈ?
ਇਹ ਬਾਈ ਤੀਜੇ ਨੰਬਰ ਤੇ।
ਤੀਸਰੇ ਨੰਬਰ ਤੇ ਆਇਆ ਹੈ। ਕਿਹੜੇ ਬੁੱਲ ਦਾ?
ਤੀਜੇ ਤੇ ਬਾਈ, ਤੀਜੇ ਤੇ।
ਨਾ ਹੈ ਕਿਹੜੇ ਬੁੱਲ ਦਾ?
ਇਹ ਲੰਡੇ ਦਾ ਵੀਰ ਜੀ।
ਲੰਡਾ ਜਿਹੜਾ ਹਨਾ?
ਮਾਲੜੀ ਸਾਹਿਬ ਵਾਲਾ। ਹਾਂਜੀ।
ਠੀਕ ਆ, ਉਹਦਾ ਹੈਗਾ।
ਹਾਂਜੀ।
ਆਪਾਂ ਸੀਮਨ ਲਵਾਇਆ ਸੀਗਾ?
ਹਾਂ ਬਾਈ, ਆਹ ਮੁੰਡਾ ਡਾਕਟਰ ਆ, ਇਸੇ ਤੋਂ ਲਵਾ।
ਠੀਕ ਆ, ਇਹ ਤਾਂ ਬਾਈ ਦੀ ਭਰਿਆ ਵਾ।
ਹਾਂਜੀ।
ਤੇ ਬਾਈ, ਮਾਂ ਆਪਣੇ ਕੋਲ ਹੀ ਆ, ਕਿੰਨਾ ਦੁੱਧ ਹੋਊਗਾ?
ਮਾਂ ਬਾਈ ਆਪਣੇ ਕੋਲ ਆ, ਤੀਜੇ ਸੂਏ 16 ਸੀ, ਚੌਥੇ ਦਾ 18 ਦਾ।
ਚੌਥੇ ਦਾ 18।
ਹਾਂ।
ਇਹ ਕਿਹੜੇ ਸੂਏ ਦਾ ਹੈਗਾ?
ਇਹ ਬਾਈ ਤੀਜੇ ਦਾ, ਨਾ ਦੂਜੇ ਦਾ ਬਾਈ।
ਇਹ ਦੂਜੇ ਸੂਏ ਦਾ ਹੈਗਾ।
ਤੇ ਇਹਦੇ ਮਾਵਾਂ ਦਾ ਜਾਂ ਕੋਈ ਭੈਣਾਂ ਦਾ ਕੋਈ ਰਿਕਾਰਡ ਹੈ ਜਿਹੜੀਆਂ ਵੀ ਮੇਲੇ ਜਾਂਦੇ?
ਇਹਦੀ ਭੈਣ ਬਾਈ ਆਪਣੇ ਕੋਲ ਹੈਗੀ ਆ, ਹਜੇ ਬੱਚੇ ਆ।
ਅੱਛਾ, ਬੱਚੇ ਆ ਜੀ।
ਠੀਕ।
ਤੇ ਤੁਹਾਨੂੰ ਤੁਸੀਂ ਪਹਿਲੀ ਵਾਰੀ ਮੇਲੇ ਜਾਏ ਕਿ ਪਹਿਲਾਂ ਵੀ ਆਉਂਦੇ?
ਨਹੀਂ ਬਾਈ, ਆਪਾਂ ਨੂੰ ਆਉਂਦੇ ਦਾ 2017 ਚ ਆਏ ਸੀ।
ਅੱਛਾ ਜੀ।
ਦੇਖਣਾ, ਉਸ ਤੋਂ ਬਾਅਦ ਆਪਾਂ ਦੇਖਦੇ ਦੇਖਦੇ ਆਉਣ ਲੱਗ ਗਏ ਮੇਲਿਆਂ 'ਚ।
ਹਾਂਜੀ।
ਤੇ ਪਹਿਲੀ ਵਾਰ ਪਾਇਆ ਸੀ, ਉਦੋਂ ਵੀ ਜਿੱਤੇ ਸੀ।
ਪਹਿਲਾਂ ਕਿੱਥੇ ਪਾਇਆ ਸੀ?
ਉਦੋਂ ਜਿੱਤੇ?
ਇੱਥੇ ਹੀ ਪਾਈ।
ਇੱਥੇ ਹੀ?
ਉਦੋਂ ਕਿੰਨੇ ਨੰਬਰ ਤੇ ਆਇਆ ਸੀ?
ਉਦੋਂ ਨੌਵੇਂ ਤੇ ਬਾਈ।
ਅੱਛਾ, ਉਦੋਂ ਨੌਵੇਂ ਨੰਬਰ ਤੇ ਆਇਆ ਸੀ।
ਤੇ ਆਇਆ ਵਾ।
ਹਾਂਜੀ।
ਠੀਕ ਆ।
ਲਓ ਵੀ ਦੋਸਤੋ, ਨੌਵੇਂ ਤੋਂ ਤੀਜੇ ਤੇ ਪਹੁੰਚ ਗਏ ਬਾਈ ਮਿਹਨਤ ਕਰ ਕਰਕੇ।
ਠੀਕ ਆ।
8 ਵਜੇ ਲੱਗਣਾ।
ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਬਾਈ, ਤੇ ਆਪਣਾ ਨਾ ਕੰਟੈਕਟ ਨੰਬਰ ਬੋਲ ਦਿਓ।
ਤੇ ਤੁਹਾਨੂੰ ਵੀ। 95929 01829।
95929 01829।
ਹਾਂਜੀ।
ਤੇ ਡਾਕਟਰ ਸਾਹਿਬ ਜੀ, ਤੁਸੀਂ ਵੀ ਆਪਣਾ ਨੰਬਰ ਬੋਲ ਦਿਓ ਜੀ।
ਹਾਂਜੀ, ਫਸਟ ਪੋਜੀਸ਼ਨ ਹਾਸਲ।
98781 24124।
98781 24124।
24124।
24 1 24।
ਲਓ ਵੀ ਦੋਸਤੋ, ਇਹਨਾਂ ਪਿੰਡਾਂ ਦੇ ਨੇੜੇ ਜਿਹੜੇ ਵੀਰ ਆ, ਡਾਕਟਰ ਸੰਪਰਕ ਕਰਕੇ ਤੁਸੀਂ ਸੀਮਨ ਵੀ ਲਵਾ ਸਕਦੇ ਹੋ ਤਾਂ ਚੰਗੀ ਬਰੀਡ ਨਸਲ ਸੁਧਾਰ ਖਾਤਰ।
ਗੇੜਾ ਦਵਾ ਦਿਓ।
ਮਾੜਾ ਮਾੜਾ ਤੋਰ ਕੇ ਵਿਖਾ ਦਿਓ ਮਾੜਾ ਜਿਹਾ ਜੀ।
ਲਓ ਵੀ ਦੋਸਤੋ, ਇਹ ਚੌਥੇ ਨੰਬਰ ਸੈੱਟ ਕਰਤਾ ਪਾਰਟੀ ਤੇ ਆਪਣੇ
ਲਓ ਦੋਸਤੋ, ਤੁਹਾਨੂੰ ਤੋਰ ਕੇ ਵਿਖਾਉਂਦੇ ਆ ਅੱਗੋਂ ਬੋਡੀ ਸਾਈਜ਼ ਸੱਤ ਇੱਕ ਜਿਹੜੀ ਨੀਲੀ ਚੀਲੀਆਂ ਫਰੀ ਮਧਰੀ ਗੋਡੀ ਤੇ ਹੈਡਲਾਈਨ ਤਾਂ ਜਿਹੜੀ ਨੀਲੀ ਰਾਵੀ ਵਾਲੀ ਆ, ਬਿਲਕੁਲ ਇਹ ਦਰਸਾਉਂਦੀ ਹੋਈ ਆ।
ਦੇਖ, ਸੋਹਣਾ ਬੁੱਲ ਆ।
ਬਹੁਤ ਵਧੀਆ ਫੁੱਲ ਜਿਹੜਾ ਵੀ ਮਿਲੀ ਹੋਇਆ। ਇਹ ਚਾਰ ਦੰਦ ਜੀ ਆ ਜੀ। ਵੀਡੀਓ 'ਚ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ ਤੇ ਲੈ ਕੇ ਕਮੈਂਟ ਤੇ ਸ਼ੇਅਰ ਕਰਨਾ।